ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਹਾਲ ਹੀ ਵਿੱਚ babbu maan ਜੀ ਦੀ ਫਿਲਮ ਆਈ ਆ sucha soorma। ਇਹ ਫਿਲਮ ਵੱਡੇ ਪੱਧਰ ਤੇ ਹਿੱਟ ਹੋ ਰਹੀ ਹੈ। ਜੇਕਰ ਫਿਲਮ ਤੁਸੀਂ ਇਹ ਨਹੀਂ ਦੇਖੀ ਤਾਂ ਜਰੂਰ ਦੇਖੋ। ਇਸ ਫਿਲਮ ਦੇ ਵਿੱਚ ਬਲਵੀਰੋ ਭਾਬੀ ਦਾ ਕਿਰਦਾਰ ਨਿਭਾਉਣ ਵਾਲੇ ਪੰਜਾਬੀ ਅਦਾਕਾਰਾ ਸਮੀਖਿਆ ਸੈਲ ਜੀ ਹਨ। ਹੋਰ ਕਈ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ ਸਮੀਖਿਆ। ਇਸ ਤੋਂ ਇਲਾਵਾ ਟੀਵੀ ਸ਼ੋਅ ਪੋਰਸ 'ਚ ਨਿਭਾਇਆ ਸੀ ਖਾਸ ਕਿਰਦਾਰ। ਇਸ ਤੋਂ ਬਾਅਦ ਮਸ਼ਹੂਰ ਪੰਜਾਬੀ ਹੀਰੋਇਨ ਸਮੀਖਿਆ ਨੇ ਗਾਇਕ ਸੈਲ ਨਾਲ ਕਰਵਾਇਆ ਦੂਜਾ ਵਿਆਹ। ਕੁਝ ਘਰੇਲੂ ਝਗੜੇ ਨੂੰ ਲੈ ਕੇ ਪਹਿਲੇ ਵਿਆਹ ਦਾ ਹੋਇਆ ਸੀ ਡਿਵੋਰਸ। ਉਹ ਫਿਲਮ ਦੇ ਵਿੱਚ ਬਲਵੀਰੋ ਭਾਬੀ ਦਾ ਰੋਲ ਇਸ ਸਮੀਖਿਆ ਜੀ ਨੇ ਨਿਭਾਇਆ, ਕਿਉਂਕਿ ਇਹ ਇੱਕ ਬਦਨਾਮ ਕਿਰਦਾਰ ਦਾ ਰੋਲ ਸੀ। ਉਸ ਨੇ ਬੇਫਿਕਰ ਹੋ ਕੇ ਦੁਨੀਆ ਨੂੰ ਦੱਸਣਾ ਚਾਹਿਆ ਵੀ ਬਲਵੀਰੋ ਭਾਬੀ ਆਪਣੀ ਜਗ੍ਹਾ ਸਹੀ ਹੈ ਜਾਂ ਗਲਤ। ਸੋ ਸਮੀਖਿਆ ਜੀ sucha soorma ਫਿਲਮ ਦਾ ਇੱਕ ਪਾਰਟ ਬਣੇ ਨੇ। ਸਮੀਖਿਆ ਜੀ ਦਾ ਕਹਿਣਾ ਹੈ ਕਿ ਬਲਵੀਰੋ ਭਾਬੀ ਜੀ ਬਹੁਤ ਇੱਕ ਸਟਰੋਂਗ ਸਨ ਤੇ ਜਿੱਦਾਂ ਦਾ ਉਹ ਰਹਿਣਾ ਚਾਹੁੰਦੀ ਸੀ, ਉਹ ਆਪਣੀ ਜ਼ਿੰਦਗੀ ਮਾਣ ਰਹੀ ਸੀ। ਬਲਵੀਰੋ ਭਾਬੀ ਜੀ ਦੀ ਲੁੱਕ ਵਿੱਚ ਸਮੀਖਿਆ ਜੀ ਬਹੁਤ ਹੀ ਸੁੰਦਰ ਲੱਗ ਰਹੇ ਸਨ। ਦੋ ਹਜ਼ਾਰ ਉੱਨੀ ਦੇ ਵਿੱਚ ਸ਼ੂਟਿੰਗ ਚੱਲ ਰਹੀ ਸੀ ਇਸ ਸੁੱਚਾ ਸੂਰਮਾ ਜੀ ਦੀ। ਉਹ ਦੋਸਤੋ, ਦੋ ਹਜ਼ਾਰ ਚੌਵੀ ਦੇ ਵਿੱਚ ਜਾ ਕੇ ਰਿਲੀਜ਼ ਹੋਈ ਹੈ। ਸੋ ਭਾਈ, ਜੇਕਰ ਤੁਸੀਂ sucha soorma ਫਿਲਮ ਨਹੀਂ ਦੇਖੀ ਤਾਂ ਸਾਰੇ ਵੇਖ ਕੇ ਆਓ। ਬਾਕੀ ਰਾਏ ਆਪਣੀ ਕਮੈਂਟ ਬਾਕਸ ਵਿੱਚ ਅੱਕਰ ਜ਼ਰੂਰ ਸਾਂਝੀ ਕਰੋ ਜੀ।